ਬਹੁਤ ਬਹੁਤ ਸਵਾਗਤ ਦੋਸਤੋ, ਅੱਜ ਗੱਲਬਾਤ ਕਰਾਂਗੇ ਜਿਮਨੀ ਚੋਣਾਂ ਨੂੰ ਲੈ ਕੇ। ਅੱਜ ਜਿਹੜਾ ਸਵੇਰ ਤੋਂ ਹੀ VOTING ਜਿਹੜੀ ਹੋ ਰਹੀ ਆ, ਇਸੇ ਨੂੰ ਲੈ ਕੇ ਅੱਜ ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਅੰਕਿਤ ਜੁਨੇਜਾ ਜੀ ਤੇ ਸਾਡੇ ਨਾਲ ਬੀਜੇਪੀ ਤੋਂ ਪਰਮਜੀਤ ਬਾਗਾ ਜੀ। ਤੇ ਇਸੇ ਨੂੰ ਲੈ ਕੇ ਅੱਜ ਗੱਲਬਾਤ ਕਰਾਂਗੇ ਕੀ ਜਿਹੜਾ ਮਾਹੌਲ ਬਣ ਚੁੱਕਾ ਹੈ, ਕਿਹੜੀ ਪਾਰਟੀ ਦਾ ਜਿਹੜਾ ਉਮੀਦਵਾਰ ਜਿਹੜਾ ਵਾ ਮੋਰਚਾ ਮਾਰ ਸਕਦਾ। ਬਹੁਤ ਬਹੁਤ ਸਵਾਗਤ ਹੈ ਅੰਕਿਤ ਜੀ, ਬਹੁਤ ਬਹੁਤ ਸਵਾਗਤ ਹੈ ਪਰਮਜੀਤ ਬਾਗਾ ਜੀ।
ਨਮਸਕਾਰ।
ਅੰਕਿਤ ਜੀ, ਗੱਲ ਕਰਦੇ ਆ Gidderbaha ਦੀ, ਕਿਵੇਂ ਦਾ ਮਾਹੌਲ ਜਿਹੜਾ ਉੱਥੇ ਬਣਿਆ ਹੋਇਆ ਵਾ, ਕਿਵੇਂ ਦੇਖਦੇ ਹੋ ਸਾਰਾ ਕਿ ਮਾਹੌਲ, ਕਿਹੜਾ ਜਿਹੜਾ ਕੈਂਡੀਡੇਟ ਜਿਹੜਾ ਬਾਜੀ ਜਿਹੜਾ ਮਾਰ ਸਕਦਾ ਉੱਥੋਂ?
ਜੇ ਗੱਲ ਕਰੀਏ ਸੰਨੀ ਜੀ, 3 ਸਾਲਾਂ ਤੋਂ ਲਗਾਤਾਰ ਜਿਹੜਾ ਆਪਣਾ raja warring ਇਸ ਸੀਟ ਦੇ ਉੱਤੇ ਸਨ। ਉਸ ਤੋਂ ਪਹਿਲਾਂ ਮਨਪ੍ਰੀਤ ਸਿੰਘ ਬਾਦਲ ਸਨ ਜਦੋਂ ਅਕਾਲੀ ਦਲ ਤੋਂ ਸਨ। ਠੀਕ ਹੈ, ਉਸ ਤੋਂ ਬਾਅਦ raja warring ਇਸ ਸੀਟ ਤੋਂ 3 ਸਾਲ ਲਗਾਤਾਰ ਜਿਹੜਾ 2022 ਚ ਵੀ ਉਹੀ ਜਿੱਤੇ। ਹੁਣ ਤਾਂ ਚਲੋ ਉਹਨਾਂ ਨੇ ਐਮਪੀ ਬਣ ਗਏ ਤਾਂ ਉਹਨਾਂ ਨੂੰ ਸੀਟ ਛੱਡਣੀ ਪਈ। ਹੁਣ ਉਹਨਾਂ ਦੀ ਵਾਈਫ ਜਿਹੜੀ ਆ amrita warring, ਉਹ ਖੜੇ ਨੇ। ਠੀਕ ਹੈ ਜੀ। ਦੂਜੇ ਪਾਸੇ ਗੱਲ ਕਰੀਏ ਜਿਹੜੇ dimpy dhillon ਨੇ ਆਮ ਆਦਮੀ ਪਾਰਟੀ ਤੋਂ, ਜਿਹੜੇ ਅਕਾਲੀ ਦਲ ਛੱਡ ਉਹਦੇ ਚ ਆਏ ਨੇ। ਮਨਪ੍ਰੀਤ ਸਿੰਘ ਬਾਦਲ ਜੋ ਅੱਜ ਤੋਂ ਦੇਖ ਲਈਏ ਕਿ ਆਪਣਾ 2007 ਦੇ ਵਿੱਚ ਇਲੈਕਸ਼ਨ ਲੜੇ ਸਨ। ਠੀਕ ਹੈ ਜੀ। ਉਸ ਤੋਂ ਬਾਅਦ ਜਦੋਂ ਉਹ ਪਾਰਟੀ ਛੱਡ ਕਾਂਗਰਸ ਚ ਆਏ, ਕਾਂਗਰਸ ਨੇ ਹੋਰ ਕਿਤੋਂ ਇਲੈਕਸ਼ਨ ਲੜਾਏ ਉਹਨਾਂ ਨੂੰ, ਹਨਾ। ਮਨਪ੍ਰੀਤ ਬਾਦਲ ਜਿਹੜਾ ਬੀਜੇਪੀ ਤੋਂ ਇਸ ਟਾਈਮ ਸੀਟ ਲੜ ਰਹੇ ਨੇ, ਉਧਰੋਂ raja warring ਦੀ ਪਤਨੀ amrita warring ਲੜ ਰਹੇ ਨੇ। ਪਰ ਮੁਕਾਬਲਾ ਤੇ ਕਾਫੀ ਜਿਹੜਾ ਦੇਖਣ ਨੂੰ ਮਿਲ ਰਿਹਾ, ਇੱਕ ਦੂਜੇ ਤੇ ਬਿਆਨਬਾਜ਼ੀ ਹੁੰਦੀ ਵੀ ਤੁਸੀਂ ਦੇਖੀ ਹੈ। ਭਗਵੰਤ ਮਾਨ ਜਦੋਂ ਉੱਥੇ ਪਹੁੰਚਦੇ ਨੇ, ਰਸ਼ ਤਾਂ ਦੇਖੋ ਜੀ ਸਾਰੀਆਂ ਰੈਲੀਆਂ 'ਚ ਦੇਖਣ ਨੂੰ ਮਿਲਿਆ। ਮੈਂ ਉਸ ਦਿਨ ਦੇਖ ਰਿਹਾ ਸੀਗਾ ਕਿ ਪੈਦਲ ਰੈਲੀ ਜਿਹੜੀ ਕਾਂਗਰਸ ਵੱਲੋਂ ਕੱਢੀ ਗਈ, ਉਹਦੇ 'ਚ ਵੀ ਕਾਫੀ ਰਸ਼ ਜਿਹੜਾ ਦੇਖਣ ਨੂੰ ਮਿਲ ਰਿਹਾ। ਪਰ ਹੁਣ ਮੁਕਾਬਲਾ ਜਿਹੜਾ ਇਸ ਟਾਈਮ ਬਹੁਤ ਜ਼ਿਆਦਾ ਕਿ ਲੋਕ ਹੁਣ ਇਹ ਦੇਖਣਾ ਹੋਵੇਗਾ ਕਿ ਆਪਾਂ ਗੱਲ ਕਰੀਏ, ਆਪਾਂ ਹਰ ਵਾਰੀ ਗੱਲ ਇਹੀ ਕਰਦੇ ਹਾਂ ਕਿ ਲੋਕ ਜਿਹੜੇ ਪਾਰਟੀ ਛੱਡ ਦੂਜੀ ਪਾਰਟੀ 'ਚ ਜਾਂਦੇ ਨੇ, ਉਹਨਾਂ ਨੂੰ ਹਰ ਵਾਰੀ ਘਾਟਾ ਹੋਇਆ ਦੇਖਣਾ ਮਿਲਦਾ। ਹੁਣ ਇਹ ਦੇਖਣਾ ਹੋਏਗਾ ਇਹਦਾ ਫਾਇਦਾ dimpy dhillon ਚੱਕਦੇ ਜਾਂ ਕਿ raja warring ਦੀ ਸੀਟ ਪੱਕੀ ਰਹਿੰਦੀ ਹੈ।
ਪਰਮਜੀਤ ਜੀ, ਗੱਲ ਕਰਦੇ ਆ ਕਿ ਮਨਪ੍ਰੀਤ ਬਾਦਲ ਜੀ Gidderbaha ਤੋਂ ਖੜੇ, ਕਿਵੇਂ ਲੱਗਦਾ, ਕਿਵੇਂ ਦਾ ਮਾਹੌਲ ਜਿਹੜਾ ਬਣ ਸਕਦਾ, ਕਿ ਤੁਹਾਨੂੰ ਲੱਗਦਾ ਕਿ ਉੱਥੋਂ ਸੀਟ ਕੱਢ ਜਾਣਗੇ?
ਜੀ, ਮਾਹੌਲ ਤਾਂ ਜਿਵੇਂ ਫਸਵਾਂ, ਜਿਵੇਂ ਤੁਸੀਂ ਜਾਣਦੇ ਹੋ ਕਿ raja warring ਜੀ ਆਪਣੇ ਹਲਕੇ ਵਿੱਚ ਕੰਮ ਕੋਈ ਚੰਗੀ ਤਰ੍ਹਾਂ ਨਹੀਂ ਕੰਮ ਨਹੀਂ ਕੀਤਾ ਕੋਈ ਵੀ, ਤੇ ਲੱਗਦਾ ਨਹੀਂ ਕਿ ਇਹ ਸੀਟ ਲੈ ਕੇ ਜਾਣਗੇ।
ਦਾਅਵੇ ਤਾਂ ਬੜੇ ਕਰ ਰਿਹਾ ਕਿ ਮੈਂ ਸੜਕਾਂ ਬਣਵਾਈਆਂ, ਉੱਥੇ ਵਿਕਾਸ ਕੀਤਾ, ਕਿਵੇਂ ਦਾ ਮਾਹੌਲ, ਵੀਡੀਓ ਦੇ ਵਿੱਚ ਕਾਫੀ ਰਸ਼ ਇਕੱਠਾ ਕੀਤਾ ਹੈ, ਤੇ ਕਿਵੇਂ ਦਾ ਲੱਗ ਰਿਹਾ?
ਦਾਅਵੇ ਤਾਂ ਆਪਾਂ ਬਹੁਤ ਕੁਝ ਕਰਦੇ ਆ ਪਰ ਸੜਕਾਂ ਬਣਾਈਆਂ, ਪਰ ਕਿਤੇ ਦੀਦੇ ਨਹੀਂ ਸੜਕਾਂ ਬਣਾਈਆਂ ਨੇ, ਕੋਈ ਲੱਗਦਾ ਨਹੀਂਗਾ।
ਜੀ। ਜੀ।
ਤੇ ਜਿਵੇਂ ਆਪਾਂ ਅਕਾਲੀ ਦਲ ਤੋਂ ਲੈ ਲਈਏ ਔਰ dimpy dhillon ਜੀ ਆਏ ਆ ਆਮ ਆਦਮੀ ਪਾਰਟੀ ਛੱਡ ਕੇ, ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਚ ਆਏ ਆ, ਇਹਨਾਂ ਨੂੰ ਵੀ ਕੋਈ ਆਪਣਾ ਡਰ ਆ।
ਅਕਾਲੀ ਦਲ ਛੱਡ ਕੇ। ਜੀ।
ਇਹ ਡਰਦੇ ਡਰਦੇ ਹੋਏ ਆਮ ਆਦਮੀ ਪਾਰਟੀ ਵਿੱਚ ਇਹ ਆਏ ਆ, ਤੇ ਜੋ ਵੀ ਇਹਨਾਂ ਦਾ ਮੁਕਾਬਲਾ ਹੈ ਆਪਸ ਵਿੱਚ ਹੀ ਬਹੁਤ ਫਸਵਾਂ ਆ।
ਜੀ।
ਤੇ ਮੈਨੂੰ ਲੱਗਦਾ ਕਿ ਉਹ ਆਪਣੇ ਜੋ ਬਾਦਲ ਪਰਿਵਾਰ ਹੈ ਨਾ, ਤੇ ਲੱਗਦਾ ਵੀ ਉਹ 50-50 ਚਾਂਸ ਇਹਨਾਂ ਦੇ ਇਹ ਸੀਟ ਲੈ ਕੇ ਜਾਣਗੇ ਬੀਜੇਪੀ ਤੋਂ।
ਜੀ।
ਮਨਪ੍ਰੀਤ ਬਾਦਲ ਜੀ ਆ, ਲੱਗਦਾ ਲਿਜਾਣਗੇ ਸੀਟ ਇਹ।
ਜੀ। ਤੇ ਗੱਲ ਕਰੀਏ ਕਿ ਜਿਹੜੇ ਮਨਪ੍ਰੀਤ ਬਾਦਲ ਜੀ ਆ, ਕਾਫੀ ਦੇਰ ਪਹਿਲਾਂ ਦਿਖੇ ਨਹੀਂ ਸੀ, ਹੁਣ ਜਦੋਂ ਇਲੈਕਸ਼ਨ ਆਉਂਦੇ ਉਦੋਂ ਹੀ ਕਿਉਂ ਦਿਖਦੇ ਸਾਰੇ?
ਸਾਰੇ ਤਾਂ ਤੁਸੀਂ ਵੀ ਜਾਣਦੇ ਹੋ ਕਿ ਇਲੈਕਸ਼ਨ ਟਾਈਮ ਸਾਰੇ ਆਉਂਦੇ ਆ, ਤੇ ਪਰ ਆਪਾਂ ਇੰਨਾ ਕੁਝ ਕਹਿ ਨਹੀਂ ਸਕਦੇ ਇਹਨਾਂ ਬਾਰੇ ਕਿ ਇਹ ਸਾਹਮਣੇ ਕਿਉਂ ਆਉਂਦੇ, ਪਰ ਇਹਨਾਂ ਦੇ ਕੰਮ, ਇਹਨਾਂ ਦਾ ਨਾਂ ਹੈ, ਬਾਦਲ ਪਰਿਵਾਰ ਦਾ ਨਾਂ ਹੈ ਇੱਕ।
ਜੀ। ਜੀ। ਜੀ।
ਤੇ ਮਨਪ੍ਰੀਤ ਬਾਦਲ ਵੀ ਇੱਕ ਨਾਮੀ ਬੰਦੇ ਆ ਤੇ ਕਈਆਂ ਦੇ ਨਾਲ ਖੜਦੇ ਵੀ ਆ, ਤੇ ਇਸ ਕਰਕੇ ਵੀ ਲੱਗਦਾ ਵੀ ਇਹ ਚਾਂਸ ਹੈਗੇ ਇਹਨਾਂ ਦੇ ਸੀਟ ਲੈਣ ਦੇ।
ਜੀ। ਅੰਕਿਤ ਜੀ, ਕੀ ਕਹਿਣਾ ਚਾਹੁੰਦੇ ਹੋ? ਮਨਪ੍ਰੀਤ ਬਾਦਲ ਵੀ ਇਸ ਟਾਈਮ ਪੂਰਾ ਜ਼ੋਰ ਲਗਾ ਰਹੇ ਸੀਗੇ ਇਲੈਕਸ਼ਨਾਂ ਦੇ ਵਿੱਚ, ਕਿਵੇਂ ਦੇਖਦੇ ਹੋ?
ਸੰਨੀ ਜੀ, ਦੇਖੋ ਕਿ ਮਨਪ੍ਰੀਤ ਬਾਦਲ ਜ਼ੋਰ ਤੇ ਪੂਰਾ ਲਗਾ ਰਹੇ ਨੇ, ਪਰ ਇਹਨਾਂ ਨੂੰ ਵਿਰੋਧ ਜਿਹੜਾ ਕਿਸਾਨਾਂ ਦਾ ਉਹ ਤਾਂ ਸਹਿਣਾ ਹੀ ਪੈਣਾ।
ਜੀ।
ਕਿਉਂਕਿ ਹਜੇ ਤੱਕ ਜਿਹੜਾ ਧਰਨਾ ਸ਼ੰਭੂ ਬਾਰਡਰ ਤੇ ਜਿਹੜਾ ਲੱਗਾ ਹੋਇਆ, ਉਸ ਚੀਜ਼ ਨੂੰ ਲੈ ਕੇ ਬੀਜੇਪੀ ਦਾ ਜਿਹੜਾ ਵਿਰੋਧ ਹੁੰਦਾ, ਤੁਸੀਂ ਦੇਖਿਆ ਕਿ ਐਮਪੀ ਦੀ ਸੀਟਾਂ ਦੇ, ਐਮਪੀ ਦੀਆਂ ਜਦੋਂ ਵੋਟਾਂ ਹੋਈਆਂ, ਕਿੰਨੀ ਕੁ ਵੋਟ ਪਰਸੈਂਟੇਜ ਇਹਨਾਂ ਦੀ ਬੀਜੇਪੀ ਦੀ ਵਧੀ। ਇਸ ਚੀਜ਼ ਦਾ ਇਹਨਾਂ ਨੂੰ ਬਹੁਤ ਫਰਕ ਪੈਣਾ। ਠੀਕ ਹੈ, raja warring ਦਾ ਇੱਕ ਗੜ੍ਹ ਬਣਿਆ ਹੋਇਆ, 2022 ਦੇ ਵਿੱਚ ਵੀ ਉਹਨਾਂ ਨੇ ਅੱਛੀ ਲੀਡ ਦੇ ਨਾਲ ਜਿਹੜੀ ਆਪਣੀ ਸੀਟ ਜਿੱਤੀ ਹੈ।
ਜੀ।
ਠੀਕ ਹੈ, dimpy dhillon ਪਹਿਲੇ ਅਕਾਲੀ ਦਲ ਚ ਸੀਗੇ, ਇਹਦੇ ਚ ਆਏ, ਹਨਾ। ਹੁਣ ਇਹ ਦੇਖਣਾ ਹੋਵੇਗਾ ਕਿ ਜਿਹੜੇ ਲੋਕ ਨੇ ਉਹ ਕਿਸ ਨੂੰ ਇਸ ਟਾਈਮ ਵੋਟ ਪਾਉਂਦੇ ਨੇ, ਕਿ ਜਿਹੜੇ ਪਾਰਟੀ ਛੱਡ ਉਹਦੇ ਚ ਆਏ ਨੇ ਕਿ ਜਾਂ raja warring ਦੀ ਸੀਟ ਪੱਕੀ ਰਹਿੰਦੀ ਹੈ।
ਜੀ।
ਇਹ ਤਾਂ ਹੁਣ ਜਿਹੜਾ 23 ਤਰੀਕ ਨੂੰ ਹੀ ਇਹਦਾ ਸਹੀ ਨਤੀਜਾ ਦੇਖਣ ਨੂੰ ਮਿਲੇਗਾ।
ਤੇ ਅੰਕਿਤ ਜੀ, dimpy dhillon ਦਾ ਕਿਵੇਂ ਦੇਖਦੇ ਹੋ? ਕਿ ਲੱਗਦਾ ਤੁਹਾਨੂੰ ਅਕਾਲੀ ਦਲ ਛੱਡੀ ਉਹਨਾਂ ਨੇ, ਅਕਾਲੀ ਦਲ ਤੇ ਵਿਰੋਧ ਸੀ ਕਾਫੀ, ਅਸਤੀਫਾ ਵੀ ਦਿੱਤਾ ਗਿਆ ਸੁਖਬੀਰ ਬਾਦਲ ਵੱਲੋਂ, ਪਰ ਉਹਨਾਂ ਦਾ ਜਿਹੜਾ ਅਸਤੀਫਾ ਮਨਜ਼ੂਰ ਨਹੀਂ ਕੀਤਾ ਗਿਆ।
ਜੀ।
ਹੋਰ ਜਿਹੜੇ ਆਗੂ ਉਹਨਾਂ ਵੱਲੋਂ ਵੀ ਜਿਹੜਾ ਅਸਤੀਫਾ ਦੇ ਦਿੱਤਾ, ਤੁਹਾਨੂੰ ਲੱਗਦਾ ਵਾ ਕਿ ਅਕਾਲੀ ਦਲ ਛੱਡਣ ਦੇ ਨਾਲ ਇਹਨਾਂ ਨੂੰ ਨੁਕਸਾਨ ਵੀ ਜਿਹੜਾ ਹੋ ਸਕਦਾ?
ਹੋ ਸਕਦਾ ਜੀ, ਜ਼ਰੂਰ ਹੋ ਸਕਦਾ।
ਦਲ ਬਦਲੂ ਦਾ ਜਿਹੜਾ।
ਤੁਸੀਂ ਦੇਖਿਆ ਹੀ ਆ, ਆਪਾਂ ਪਿਛਲੇ ਇਲੈਕਸ਼ਨਾਂ 'ਚ ਦੇਖ ਲਈਏ ਕਿ ਦਲ ਬਦਲੂ ਦਾ ਕਿੰਨਾ ਨੁਕਸਾਨ ਲੋਕਾਂ ਨੂੰ ਦੇਖਣ ਨੂੰ ਮਿਲਿਆ।
ਜੀ।
ਰਵਨੀਤ ਬਿੱਟੂ ਆ ਜਿਹੜੇ ਇਸ ਟਾਈਮ ਉਹਨਾਂ ਦੇ ਮਨਪ੍ਰੀਤ ਸਿੰਘ ਬਾਦਲ ਦੇ ਕਰ ਰਹੇ ਨੇ, ਚਲੋ ਮੰਤਰੀ ਨੇ, ਪਰ ਜਦੋਂ ਲੁਧਿਆਣੇ ਦੇ ਵਿੱਚ ਇਲੈਕਸ਼ਨ ਹੋਏ, ਦਲ ਬਦਲੂ ਕਰਕੇ ਹੀ ਹਾਰ ਦੇ ਇਹਨਾਂ ਨੂੰ ਸਾਹਮਣਾ ਕਰਨਾ ਪਿਆ। ਹੁਣ ਇੱਥੇ ਵੀ ਤੁਸੀਂ ਦੇਖੋ, ਮਨਪ੍ਰੀਤ ਸਿੰਘ ਬਾਦਲ ਵੀ ਕਾਂਗਰਸ ਛੱਡ ਉਹਦੇ ਚ ਗਏ, ਠੀਕ ਹੈ ਜੀ। ਪਹਿਲੇ ਇਹਨਾਂ ਨੂੰ ਅਕਾਲੀ ਦਲ ਚੋਂ ਇੱਥੋਂ Gidderbaha ਤੋਂ ਇਲੈਕਸ਼ਨ ਲੜਦੇ ਸੀਗੇ, ਫਿਰ ਉਸ ਤੋਂ ਬਾਅਦ ਜਦੋਂ ਕਾਂਗਰਸ ਚ ਗਏ, ਇਹਨਾਂ ਨੂੰ ਹੋਰ ਕਿਤੋਂ ਇਲੈਕਸ਼ਨ ਲੜਾਏ ਗਏ, ਹੁਣ ਫਿਰ ਉੱਥੇ ਹੀ ਆ ਗਏ। ਲੋਕਾਂ 'ਚ ਵਿਰੋਧ ਜ਼ਰੂਰ ਇਸ ਚੀਜ਼ ਦਾ ਦੇਖਣ ਨੂੰ ਮਿਲਿਆ ਕਿ ਪਹਿਲੇ ਇੰਨੀ ਦੇਰ ਕਿੱਥੇ ਰਹੇ। ਜਿੱਦਾਂ ਤੁਸੀਂ ਸਵਾਲ ਕੀਤਾ ਉਹਨਾਂ ਨੂੰ, ਉਹੀ ਚੀਜ਼ ਦਾ ਦੇਖਣ ਨੂੰ ਜ਼ਰੂਰ ਮਿਲਦਾ ਕਿ ਇੰਨੀ ਦੇਰ ਕਿੱਥੇ ਰਹੇ, ਪਹਿਲੇ ਕਿਉਂ ਨਹੀਂ ਨਜ਼ਰ ਆਏ। ਚਲੋ raja warring ਜਾਂ amrita warring ਆਪਣੇ Gidderbaha ਦੇ ਵਿੱਚ ਵਿਚਰਦੇ ਤਾਂ ਨਜ਼ਰ ਆਉਂਦੇ ਸੀ ਨਾ, ਇਹ ਤਾਂ ਵਿਚਰਦੇ ਨਹੀਂ ਨਜ਼ਰ ਆਏ, ਨਾ dimpy dhillon ਨੂੰ ਕਿਸੇ ਨੇ ਦੇਖਿਆ, ਨਾ ਇਹਨਾਂ ਨੂੰ ਦੇਖਿਆ। ਇਹ ਹੁਣ ਦੋਨੋਂ ਜਾਣੇ ਆ ਗਏ ਆ, ਪਰ ਇਹ ਹੁਣ ਮੁਕਾਬਲਾ ਤੇ ਇੱਕ ਆਮ ਆਦਮੀ ਪਾਰਟੀ ਦਾ, ਚਲੋ ਸਰਕਾਰ ਆ, ਇਸ ਚੀਜ਼ ਦਾ ਮੁਕਾਬਲਾ ਤੇ ਫਸਵਾਂ ਵਾ। ਹੁਣ ਇਹ ਦੇਖਣਾ ਹੋਵੇਗਾ ਕਿ ਸੀਟ ਕਿਹਦੇ ਹੱਥ 'ਚ ਜਾਂਦੀ ਆ।
ਪਰਮਜੀਤ ਜੀ, ਗੱਲ ਕਰਦੇ ਹੁਣ ਤਿੰਨ ਕੈਂਡੀਡੇਟ ਜਿਹੜੇ ਆ ਉਹ Gidderbaha ਤੋਂ ਖੜੇ ਆ, dimpy dhillon, amrita warring ਤੇ ਮਨਪ੍ਰੀਤ ਬਾਦਲ।
ਤੁਸੀਂ ਕਿਵੇਂ ਦੇਖਦੇ ਹੋ ਕਿ ਪਹਿਲੇ ਨੰਬਰ ਤੇ, ਦੂਸਰੇ ਨੰਬਰ ਤੇ, ਤੀਸਰੇ ਨੰਬਰ ਤੇ ਕੌਣ ਆ ਸਕਦਾ ਤੇ ਦੋ ਬੰਦਿਆਂ ਦੇ ਵਿੱਚ ਕਿਹਨਾਂ ਦੇ ਵਿੱਚ ਮੁਕਾਬਲਾ ਹੋ ਸਕਦਾ?
ਇਹ ਮੁਕਾਬਲਾ ਤਾਂ ਹੁਣ ਫਸਵਾਂ ਆ।
ਜੀ।
ਬੀਜੇਪੀ ਤੇ ਕਾਂਗਰਸ ਦਾ ਮੁਕਾਬਲਾ ਹੋਵੇਗਾ।
ਜੀ।
ਤੇ ਆਮ ਆਦਮੀ ਪਾਰਟੀ ਤੋਂ ਲੋਕ ਬਹੁਤ ਪਰੇਸ਼ਾਨ ਆ, ਤੰਗ ਆ।
ਜੀ।
ਤੇ ਤੰਗ ਵੀ ਇੰਨਾ ਕੁ ਵੀ ਜੋ ਵੀ ਇਹਨੇ ਵਾਅਦੇ ਕੀਤੇ ਸੀਗੇ ਤੇ ਪੂਰੇ ਨਹੀਂ ਕੀਤੇ ਇਹਨੇ।
ਜੀ।
ਤੇ ਇਸ ਕਰਕੇ ਲੋਕ ਜੋ ਮੁਕਾਬਲਾ ਫਸਵਾਂ ਤੇ ਬੀਜੇਪੀ ਤੇ ਕਾਂਗਰਸ ਦਾ ਮੁਕਾਬਲਾ ਹੋਵੇਗਾ।
ਜੀ।
ਤੇ ਜੋ ਸੀਟ ਜਾਣ ਦੇ ਚਾਂਸ ਆ ਤੇ 50-50 ਚਾਂਸ ਆ ਦੋਨਾਂ ਦੇ।
ਤੁਹਾਨੂੰ ਲੱਗਦਾ dimpy dhillon ਜਿਹੜਾ ਨੁਕਸਾਨ ਹੋ ਸਕਦਾ ਵਾ, ਉਹਨਾਂ ਨੇ ਜਿਹੜੀ ਅਕਾਲੀ ਦਲ ਛੱਡ ਕੇ ਜਿਹੜੀ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ, ਭਗਵੰਤ ਮਾਨ ਕਹਿ ਰਹੇ ਸੀ ਪਹਿਲਾਂ ਕਿ ਦਲ ਬਦਲੂ ਨੂੰ ਬੰਦਿਆਂ ਨੂੰ ਨਹੀਂ ਲਵਾਂਗੇ, ਤੇ ਹੁਣ ਉਹਨੇ ਆਪਣੀ ਪਾਰਟੀ ਦੇ ਵਿੱਚ ਜਿਹੜਾ ਵਾ ਉਹ dimpy dhillon ਨੂੰ ਲੈ ਲਿੱਤਾ ਗਿਆ ਸੀ। ਤੁਹਾਨੂੰ ਲੱਗਦਾ ਇਸ ਚੀਜ਼ ਦਾ ਨੁਕਸਾਨ ਹੋ ਸਕਦਾ ਉਹਨੂੰ?
ਨੁਕਸਾਨ ਤਾਂ ਹੋਵੇਗਾ ਬਹੁਤ ਵੱਡਾ।
ਜੀ।
ਕੋਈ ਛੋਟਾ ਨਹੀਂ।
ਜੀ।
ਕਿ ਸੀਟ ਇਹ ਨਹੀਂ ਲੈ ਕੇ ਜਾਣਗੇ ਉੱਥੋਂ।
ਜੀ।
ਗਿੱਦੜਬਾਹੇ ਤੋਂ, ਜੋ ਕਿ ਗਿੱਦੜਬਾਹੇ ਤੋਂ ਜਿਹੜੀ ਸੀਟ ਹੈ, ਇਹਨਾਂ ਦੋਨਾਂ ਦੇ ਵਿੱਚ ਹੀ ਮੁਕਾਬਲਾ ਹੋਵੇਗਾ ਫਸਵਾਂ। ਤੇ ਤੀਸਰੇ ਨੰਬਰ ਤੇ ਜੋ dimpy dhillon ਜੀ ਆਉਣਗੇ।
ਜੀ।
ਤੇ ਦੂਸਰੇ ਨੰਬਰ ਤੇ ਹੋ ਸਕਦਾ ਚਾਂਸ ਹੈ ਵੀ ਇੱਕ raja warring ਆ, ਉਹਨਾਂ ਦਾ ਨਾਂ ਸੀਗਾ, ਤੇ raja warring ਤੇ ਉਹਨਾਂ ਦੀ ਪਤਨੀ, ਬਹੁਤ ਫਰਕ ਆ, ਨਾਂ ਦੇ ਵਿੱਚ ਫਰਕ ਆ। ਤੇ ਇਸੇ ਕਰਕੇ ਵੀ ਇਹਨਾਂ ਦੋਨਾਂ ਦਾ ਮੁਕਾਬਲਾ ਹੈ ਤੇ 50-50 ਚਾਂਸ ਆ ਦੋਨਾਂ ਦੇ।
ਅੰਕਿਤ ਜੀ, ਪਿਛਲੀ ਵਾਰ ਆਪਾਂ ਜਿਮਨੀ ਚੋਣਾਂ ਹੋਈਆਂ ਸੀਗੀਆਂ ਤੇ raja warring ਨੇ ਪੂਰਾ ਚੈਲੰਜ ਕਰਕੇ ਜਿਹੜਾ ਬਿੱਟੂ ਨੂੰ ਹਰਾਇਆ। ਤੁਹਾਨੂੰ ਲੱਗਦਾ ਕਿ ਇੱਥੇ ਵੀ ਉਹੀ ਮਾਹੌਲ ਜਿਹੜਾ ਬਣ ਸਕਦਾ, ਇਸ ਵਾਰੀ ਵੀ ਚੈਲੰਜ ਕੀਤਾ ਗਿਆ ਉਹਨਾਂ ਨੂੰ?
ਤੁਸੀਂ ਦੇਖ ਸਕਦੇ ਹੋ ਕਿ ਇੱਕ ਕਾਂਗਰਸ ਦਾ ਪ੍ਰਧਾਨ ਹੋਣ ਤੇ ਆਪਣੀ ਪਤਨੀ ਨੂੰ ਜਿਤਾਉਣ ਵਾਸਤੇ ਉਹ ਇਸ ਸੀਟ ਦੇ ਉੱਤੇ ਸਵੇਰ ਤੋਂ ਲੈ ਕੇ ਰਾਤ ਤੱਕ ਕੰਮ ਕਰ ਰਹੇ ਨੇ। ਸਾਬਕਾ ਮੁੱਖ ਮੰਤਰੀ ਜੋ ਜਲੰਧਰ ਤੋਂ ਐਮਪੀ ਨੇ ਚਰਨਜੀਤ ਚੰਨੀ ਵੀ ਉੱਥੇ ਪਹੁੰਚਦੇ ਨੇ, ਉਹ ਵੀ ਜਦੋਂ ਲਾਸਟ ਰੈਲੀ ਹੁੰਦੀ ਹੈ ਉਹਦੇ 'ਚ ਮੌਜੂਦ ਰਹਿੰਦੇ ਨੇ। ਪੂਰਾ ਜ਼ੋਰ ਜਿਹੜਾ ਕਿ ਇਸ ਟਾਈਮ ਇਹਨਾਂ ਵੱਲੋਂ ਲਗਾਇਆ ਜਾ ਰਿਹਾ, ਕਿਉਂਕਿ ਇੱਕ ਕਹਿ ਲਓ ਨਾ ਕਿ ਆਪਣੀ ਨੱਕ ਤੇ ਬਣੀ ਹੋਈ ਹੈ ਕਿ ਆਪਣੀ ਜਿਹੜੀ ਸ਼ਾਨ ਤੇ ਬਣੀ ਹੋਈ ਹੈ ਇਹਨਾਂ ਦੇ ਕਿ ਅਸੀਂ ਜਿਹੜੀ ਇਹ ਚੀਜ਼ ਜਿੱਤਣੀ ਹੈ, ਕਿਉਂਕਿ ਉੱਧਰੋਂ ਐਮਪੀ ਤੇ ਬਣ ਗਏ, ਪਰ ਹੁਣ ਇਸ ਟਾਈਮ ਸ਼ਾਨ ਹੈ ਇਹਨਾਂ ਦੀ ਇੱਕ ਬਣੀ ਹੋਈ ਹੈ ਕਿ ਅਸੀਂ ਜਿੱਤਣੀ ਹੈ ਸੀਟ, ਨਹੀਂ ਤੇ ਬੇਇੱਜ਼ਤੀ ਬਹੁਤ ਹੋਣੀ ਹੈ ਜੇ ਹਾਰ ਗਏ ਸੀਟ ਤੇ।
ਦੋਸਤੋ, ਇਹ ਅਸੀਂ ਗੱਲਬਾਤ ਕੀਤੀ ਮੁੱਦੇ ਦੇ ਉੱਤੇ ਗਿੱਦੜਬਾਹਾ ਤੋਂ, ਹੋਰ ਵੀ ਜਗ੍ਹਾ ਦੀ ਗੱਲਬਾਤ ਕਰਾਂਗੇ, ਦੁਬਾਰਾ ਮਿਲਦੇ ਹਾਂ। ਬਹੁਤ ਬਹੁਤ ਤੁਹਾਡਾ ਧੰਨਵਾਦ। ਠੀਕ ਹੈ, ਹੁਣ ਆਪਾਂ ਹੋਰ ਜਗ੍ਹਾ ਦੀ ਕਰਨੀ ਹੈ।
ਠੀਕ।
ਇਹ ਆਪਣੀ ਹੋ ਗਈ 9 ਮਿੰਟ ਦੀ।